ਰਾਣਾ ਗੁਰਜੀਤ ਜੀ, ਰਾਣਾ ਗੁਰਜੀਤ।
ਮੈਂ ਬਾਅਦ ਚ ਬੋਲੂ।
ਨਹੀਂ ਨਹੀਂ, ਇਹ ਤੇ
ਦਰਿਆ ਤੇ ਲਓ ਤੁਸੀਂ।
ਮ- ਬਾਪੂ ਦਾ ਬਾਪੂ।
ਦਰਿਆ ਤੇ ਲਓ।
ਦੇਖੋ ਸਰ, ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ। ਹਾਂ, ਰਾਣਾ ਗੁਰਜੀਤ ਜੀ ਜੀ।
ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ, ਠੀਕ ਹੈ, ਅੱਛੀ ਬਾਤ ਹੈ। ਔਰ ਮੈਂ ਤਾਂ ਇੱਕ ਗੱਲ ਕਹਾਂਗਾ ਕਿ ਅੱਜ ਕੱਲ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੱਤਾ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ, ਕਿਹੜੀ ਏਰੀਏ 'ਚ ਪੈਣਾ। ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਡੈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ। ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ, ਉਹ ਬਹੁਤ ਮਾੜਾ ਹੋਇਆ ਸਪੀਕਰ ਸਾਹਿਬ, ਤੇ ਲੋਕਾਂ ਦੀਆਂ ਜਾਨਾਂ ਗਈਆਂ, ਫਸਲਾਂ ਗਈਆਂ, ਸਰਕਾਰ ਦੀਆਂ ਸੜਕਾਂ ਟੁੱਟੀਆਂ। ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ। ਕੀ ਆਪਾਂ ਇਹੋ ਜੀ ਕੋਈ ਸਟੱਡੀ ਕਰਾਈ ਕਰਾਈਓ ਆ ਜਿਹੜੀ ਟਾਈਮ ਟੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ, ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ? ਇਹਦੇ ਨਾਲ ਨਾਲ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ, ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਚਾਹੀਦਾ, ਹੜ੍ਹ ਆਉਂਦੇ ਅਸੀਂ ਡੁੱਬੀਦਾ। ਤੇ ਕੀ ਆਪਾਂ ਭਾਰਤ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਜਾਂ ਸ- ਸੋਚ ਦੇ ਅ, ਅਧੀਨ ਆ ਕਿ ਆਪਾਂ ਜਦੋਂ ਹੜ੍ਹ ਆਉਣ, ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ 'ਚ, ਸਬ ਸੋਇਲ 'ਚ ਆਪਾਂ ਰੀਚਾਰਜ ਕਰਨਾ? ਜੇ ਆਪਾਂ ਕਹੀਏ ਖੂਹੀ ਰਾਹੀਂ ਹੋ ਜਾਣਾ ਨਾ ਜੀ, ਉਹ ਨਹੀਂ ਹੋਣਾ, ਐਵੇਂ ਗੱਲਾਂ। ਵਾਟਰ ਪੰਪਿੰਗ ਸਟੇਸ਼ਨ ਸਾਡੇ ਹੜ੍ਹ ਅਫੈਕਟਡ, ਜਿੱਥੇ ਹੜ੍ਹ ਆਉਂਦਾ, ਉੱਥੇ ਜਦੋਂ ਹੜ੍ਹ ਆਉਣ ਦੀ ਸਟੇਸ਼ਨ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰਨੇ, ਅਮਰੀਕਾ 'ਚ ਹੋ ਰਿਹਾ, ਹੋਰ ਕਈ ਹੋਰ ਮੁਲਕਾਂ 'ਚ ਹੋ ਰਿਹਾ। ਕੀ ਇਹੋ ਜੀ ਕੋਈ ਤਜਵੀਜ਼ ਦਾ ਰਿਪੋਰਟ ਤੁਸੀਂ ਬਣਵਾਈ ਹੈ?
ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ। ਹਾਂਜੀ, ਰਾਣਾ ਇੰਦਰ ਪ੍ਰਤਾਪ ਜੀ। ਵੈਸੇ ਮੈਂ ਇੱਕ ਗੱਲ ਰੱਖਣੀ ਚਾਹੁੰਦਾ ਵੀ ਆਪਣੇ ਅਹ, ਵਿਚਾਰ 'ਚ ਵੀ ਤੇ ਆਪਣੇ ਕਿਰਦਾਰ 'ਚ ਵੀ, ਆਪਣੇ ਵਿਵਹਾਰ 'ਚ ਵੀ ਜਿਹੜਾ ਗੁਰਬਾਣੀ ਦਾ ਇਹ ਹੁਕਮ ਹੈ ਨਾ, ਗੁਰੂਦੇਵ ਮਾਤਾ, ਗੁਰੂਦੇਵ ਪਿਤਾ, ਗੁਰੂਦੇਵ ਸੁਆਮੀ ਪਰਮੇਸ਼ਵਰਾ। ਸੋ ਜਿਹੜੇ ਮਾਤਾ ਪਿਤਾ ਦਾ ਤੇ ਟੀਚਰਾਂ ਦਾ ਨਾ ਬਹੁਤ ਉੱਚਾ ਰਤਬਾ। ਸੋ ਜਦੋਂ ਮਾਤਾ ਪਿਤਾ ਦੀ ਗੱਲ ਆਵੇ ਤੇ ਬੈਠ ਜਾਓ।